ਸਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ, ਗੁਰਮੁਖੀ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ।
ਸਸੈ ਸਭ ਜਗ ਸਹਿ ਉਪਾਇਆ।
ਹਾਂਜੀ।
ਸੱਸਾ ਨੂੰ ਲਾ ਲਿਆ, ਕਹਿੰਦੇ ਸੱਸਾ ਨਹੀਂ ਅਸਲ ਸੰਸਾ ਹੈ, ਸੰਸਾ।
ਅੱਛਾ ਜੀ, ਸੰਸੈ।
ਸੱਸਾ ਸੰਸੇ ਨੂੰ ਵੀ ਕਹਿੰਦੇ ਨੇ।
ਅੱਛਾ ਜੀ।
ਸੰਸੇ ਦੇ ਵਿੱਚ ਸੀਗਾ, ਜਗ ਪੈਦਾ ਕਰ ਲਿਆ।
ਹਾਂ ਹਾਂ।
ਸੰਸੇ ਸਭ ਜਗ ਸਹਿਜ ਉਪਾਇਆ।
ਹਾਂਜੀ।
ਘਰ ਦੇ ਵਿੱਚ ਕਲੇਸ਼ ਹੋ ਗਿਆ, ਸੰਸਾ ਤਾਂ ਹੋਏ ਗਿਆ,
ਹੂੰ।
ਜਗ ਪੈਦਾ ਕਰ ਲਿਆ।
ਹਾਂਜੀ।
ਜਗ ਤਾਂ ਪੈਦਾ ਕਰ ਲਿਆ, ਪਰੇਸ਼ਾਨੀ ਵੀ ਪੈਦਾ ਕਰ ਲਈ ਆਪਣੀ ਪਰਮੇਸ਼ਰ ਨੇ ਆਪਣੇ ਵਾਸਤੇ।
ਹੂੰ। ਅੱਛਾ ਜੀ।
ਸਰਬ ਕੀ ਚਿੰਤਾ ਆਪਣੇ ਮਨ ਚ ਲੈ ਲਈ,
ਹੂੰ ਹੂੰ। ਠੀਕ।
ਸਭ ਸਰਬ ਕੀ ਚਿੰਤਾ ਜਿਸ ਮਨ ਮੋਹਿ।
ਹੂੰ।
ਇਹ ਕਿਸੇ ਨਾ ਕਿਸੇ ਤਰੀਕੇ ਨਾਲ ਨੂੰ ਜਗਾਈਏ, ਪਾਰ ਕਰੀਏ। ਸਭ ਜਗ ਸਹਿਜ ਉਪਾਇਆ, ਚੇਤਨ ਹੋ ਕੇ ਪਾਇਆ ਉਹਨੇ ਜਾ ਕੇ।
ਤੀਨ ਭਵਨ ਇੱਕ। ਹੂੰ।
ਤੀਨ ਭਵਨ ਇੱਕ ਜੋਤੀ, ਜੋਤੀ ਕੋਈ ਹੈ, ਭਵਨ ਤਿੰਨ ਨੇ।
ਅੱਛਾ ਜੀ।
ਕਦੇ ਸਰੀਰ ਚ ਹੁੰਦਾ ਹੈ, ਕਦੇ ਸਰੀਰ ਚ ਨਹੀਂ ਹੁੰਦਾ, ਕਦੇ ਗਰਭ ਚ ਹੁੰਦਾ।
ਅੱਛਾ ਜੀ, ਇਹ ਭਵਨ ਹੈ।
ਜਾਂ ਮਾਂ ਦੇ ਗਰਭ ਚ ਹੁੰਦਾ ਇੱਕ ਭਵਨ, ਜਾਂ ਐ ਮਨੁੱਖਾ ਸਰੀਰ ਚ ਹੁੰਦਾ ਦੂਆ ਭਵਨ, ਜਦ ਮਰ ਕੇ ਇਕੱਲਾ ਹੀ ਦੂਆ ਨਿਰਾਕਾਰੀ ਸਰੀਰ ਚ ਹੁੰਦਾ ਤੀਆ ਭਵਨ।
ਅੱਛਾ ਜੀ।
ਇਹ ਇਹਨਾਂ ਭਵਨ ਜੇ ਘੁੰਮਦਾ ਰਹਿੰਦਾ।
ਅੱਛਾ ਜੀ।
ਤੀਨ ਭਵਨ ਜੋਤੀ ਉਹੀ ਹੈ, ਇੱਕ ਜੋਤੀ ਗੁਰਮੁਖੀ ਵਸਤ ਪ੍ਰਾਪਤ ਹੋਵੇ, ਚੁਣ ਲੈ ਮਾਣਕ ਮੋਤੀ।
ਹਾਂ। ਹੂੰ।
ਵਸਤ ਕਹਿੰਦੇ ਗੁਰਮੁਖ ਨੂੰ ਪ੍ਰਾਪਤ ਹੁੰਦੀ ਹੈ।
ਅੱਛਾ ਜੀ।
ਜਿਹੜੀ ਵਸਤ ਹੈ ਇੱਥੇ ਸੰਸਾਰ 'ਚ, ਉਹ ਕੋਈ ਗੁਰਮੁਖ ਪ੍ਰਾਪਤ ਕਰਦਾ, ਜਿਹੜਾ Gurbani ਨੂੰ ਮੰਨਦਾ, Gurbani ਤੇ ਪਹਿਰਾ ਦਿੰਦਾ, Gurbani ਨੂੰ ਮਿੱਠੀ ਕਰਕੇ ਮੰਨਦਾ।
ਹੂੰ। ਅੱਛਾ। ਹੂੰ। ਹੂੰ।
ਜੇ ਗੁਰ ਝਟਕੇ ਤਾਂ ਮਿੱਠਾ ਲੱਗਦਾ,
ਠੀਕ ਹੈ ਜੀ।
ਫੇਰ ਉਹ ਗੁਰਮੁਖ ਬਣ ਜਾਂਦਾ।
ਅੱਛਾ ਜੀ।
Gurbani ਤੋਂ ਪੜ੍ਹਦਾ ਤੋਂ Gurbani ਨੂੰ ਨਹੀਂ ਪੜ੍ਹਦਾ।
ਠੀਕ ਹੈ, ਇਹੀ ਵਸਤ ਮੁੰਦਾਵਣੀ ਚ ਲਿਖੀ ਹੈ ਜੀ। ਹਾਂਜੀ।
ਹਾਂ,
ਵਸਤ ਤਜੀ ਨਾ ਜਾਏ। ਠੀਕ ਹੈ ਜੀ। ਗੁਰਮੁਖ ਵਸਤ ਪ੍ਰਾਪਤ ਹੋਵੇ, ਚੁਣ ਲੈ ਮਾਣਕ ਮੋਤੀ।
ਚੁਣ ਲੈ ਮਾਣਕ ਮੋਤੀ, ਗੁਰਮੁਖਾਂ ਨੂੰ ਬਸ ਪ੍ਰਾਪਤ ਹੋ ਜਾਂਦੀ ਹੈ।
ਠੀਕ ਹੈ ਜੀ।
ਮਾਣਕ ਮੋਤੀ ਚੁਣ ਲੈਂਦੇ ਨੇ, ਗੁਣਵੰਤੇ ਹੋ ਜਾਂਦੇ ਨੇ।
ਹਾਂ ਹਾਂ। ਠੀਕ ਹੈ ਜੀ। ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ, ਗੁਰਮੁਖੀ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ।
ਸਮਝੇ, ਸਮਝਦਾ ਵੀ ਹੈ।
ਅੱਛਾ ਜੀ।
ਜੇ ਸਮਝੂਗਾ ਤਾਂ ਸੁਲਝੂਗਾ ਵੀ, ਅੰਦਰ ਗੱਲ ਉਲਝੀ ਹੋਈ ਗੱਲ ਸੁਲਝੂਗੀ।
ਹੂੰ।
ਸਮਝੈ ਸੂਝੈ ਪੜ ਪੜ ਬੁੱਝੈ, ਪੜੂਗਾ ਸਮਝੂਗਾ ਤਾਂ ਸੁਲਝੂਗਾ।
ਅੱਛਾ ਜੀ।
ਇਹ ਸਮਝੂਗਾ, ਸੁਲਝੂਗਾ, ਪੜੂਗਾ, ਸਮਝੂਗਾ, ਸੁਲਝੂਗਾ, ਪੜ ਪੜ ਕੇ ਬੁੱਝੂਗਾ, ਫਿਰ ਅੰਤਰ ਨਿਰੰਤਰ ਸਾਚਾ, ਆਖਰ ਸੱਚਾ ਬਣ ਜੂਗਾ, ਸਚਿਆਰਾ ਹੋ ਜੂਗਾ।
ਅੱਛਾ ਜੀ।
ਪਰ ਜੇ ਇਹ ਕੰਮ ਨਾ ਕੀਤਾ,
ਹੂੰ।
ਫਿਰ ਪੜ੍ਹਨ ਚ ਰਹਿ ਗਿਆ, ਪੜ੍ਹਿਆ ਵੀ ਗਲਤ, ਅਰਥ ਵੀ ਗਲਤ ਲਾ ਲਏ,
ਹੂੰ।
ਫਿਰ ਫਿਰ ਕੀ ਹੈ? ਫਿਰ ਬਿਨ ਸਾਚੇ ਜੱਗ ਕਾਚਾ।
ਅੱਛਾ ਜੀ।
ਅੰਤਰ ਨਿਰੰਤਰ ਸਾਚਾ।
ਗੁਰਮੁਖੀ ਦੇਖੇ ਸਾਚ ਸਮਾਲੇ ਬਿਨ ਸਾਚੇ ਜਗ ਕਾਚਾ।
ਗੁਰਮੁਖ ਦੇਖ ਰਿਹਾ,
ਅੱਛਾ ਜੀ।
ਦੇਖ ਕੇ ਸੱਚ ਦੇ ਵਿੱਚ ਸਮਾ ਰਿਹਾ,
ਹੂੰ।
ਪਰ ਜਿਹੜਾ ਜੱਗ ਹੈ ਸੱਚ 'ਚ ਨਹੀਂ ਸਮਾ ਰਿਹਾ, ਉਹ ਮਾਇਆ 'ਚ ਸਮਾਇਆ ਹੋਇਆ ਹੈ, ਕੱਚ ਹੈ। ਜਿਹੜੇ ਮਾਇਆ ਦੇ ਵਿੱਚ ਰਚੇ ਮਿਚੇ ਹੋਏ ਨੇ ਉਹ ਕਾਚੇ ਨੇ, ਜਿਹੜਾ ਸੱਚ ਸਮਾਇਆ ਗੁਰਮੁਖ ਉਹ ਸੱਚ ਹੈ।
ਹੂੰ। ਠੀਕ ਹੈ ਜੀ।